ਹਾਂਜੀ ਦੋਸਤੋ, ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਦੱਸਾਂਗੇ ਤੁਹਾਨੂੰ ਢਾਂਗਾ ਬੰਨ੍ਹਣਾ। ਤਾਂ ਇਹਦੇ ਵਾਸਤੇ ਇੱਕ ਤਾਂ ਤੁਹਾਡੇ ਕੋਲੇ ਤਾਰ ਹੋਣੀ ਚਾਹੀਦੀ ਹੈ, ਕੁੱਪ ਵਾਲੀ ਤਾਰ ਵੱਜਦੀ ਆ, ਜਿਹਦੇ ਨਾਲ ਕੁੱਪ ਬੰਨ੍ਹਦੇ ਹੁੰਦੇ ਆਪਾਂ ਤੂੜੀ ਵਾਲਾ। ਤਾਂ ਇਹ ਤਾਰ ਦੀ ਕਮ ਸੇ ਕਮ ਤੁਹਾਡੇ ਕੋਲੇ 20 ਤੋਂ 25 ਫੁੱਟ ਲੰਬਾਈ ਹੋਣੀ ਚਾਹੀਦੀ ਆ। ਤਾਂ ਉਹ ਆਪਾਂ ਤੁਹਾਨੂੰ ਸਾਰਾ ਅੱਜ ਬੰਨ੍ਹਣਾ ਦੱਸਾਂਗੇ ਕਿਸ ਤਰ੍ਹਾਂ ਬੱਝਦਾ ਢਾਂਗਾ। ਤੇ ਇਹਦੇ ਵਾਸਤੇ ਆਪਾਂ ਅੱਜ ਇੱਕ ਸੋਟੀ ਲਿਆਂਦੀ ਆ। ਵੈਸੇ ਪਹਿਲਾਂ ਆਪਣੇ ਕੋਲ ਛੋਟੀ ਸੋਟੀ ਤੇ ਬੱਝਿਆ ਹੋਇਆ ਸੀਗਾ ਇਹ, ਉਹ ਸੋਟੀ ਆਪਣੇ ਕੋਲੇ 10 ਕੁ ਫੁੱਟ ਦੀ ਸੀਗੀ ਤੇ ਬਰਕੈਨਾਂ ਥੋੜ੍ਹੀਆਂ ਜਿਹੀਆਂ ਉੱਚੀਆਂ ਗੀਆਂ ਤੇ ਇਸ ਲਈ ਆਪਾਂ ਨੂੰ ਨਵੇਂ ਸਿਰੋਂ ਅੱਜ ਬੰਨ੍ਹਣਾ ਪਊਗਾ। ਦਾਤੀ ਆਪਣੇ ਕੋਲੇ ਪੁਰਾਣੀ ਹੈ, ਇਹ ਦਾਤੀ ਆ ਤੇ ਸੋਟੀ ਆਪਾਂ ਇਹ ਲਿਆਂਦੀ ਆ ਦੋਸਤੋ। ਤੇ ਅੱਜ ਆਪਾਂ ਤੁਹਾਨੂੰ ਬੰਨ੍ਹਣੀ ਸਿਖਾਵਾਂਗੇ। ਇਹਨੂੰ ਹਮੇਸ਼ਾ ਪਤਲੀ ਸਾਈਡ ਹੀ ਬੰਨ੍ਹਣੀ ਆ ਤੁਸੀਂ। ਕਈ ਵਾਰੀ ਵੀਰ ਮੋਟੀ ਸਾਈਡ ਬੰਨ੍ਹ ਲੈਂਦੇ, ਚਲੋ ਆਪੋ ਆਪਦੀ ਖੁਸ਼ੀ ਆ। ਤੇ ਆਪਾਂ ਇਹਨੂੰ ਪਤਲੀ ਸਾਈਡ ਹੀ ਬੰਨਾਂਗੇ, ਠੀਕ ਆ। ਤੇ ਇਸ ਜਗ੍ਹਾ ਦੇ ਉੱਪਰ ਬੰਨਾਂਗੇ ਆਪਾਂ, ਇੰਨਾ ਉੱਪਰ ਛੱਡ ਕੇ ਡੰਡਾ, ਜਾਂ ਇਹਨੂੰ ਵੱਢ ਵੀ ਸਕਦੇ ਹਾਂ ਆਪਾਂ। ਜੇ ਕਈ ਵਾਰੀ ਮੋਟੀ ਜਗ੍ਹਾ ਤੇ ਵੱਢਣੀ ਆ ਤਾਂ ਇੱਥੇ ਬੰਨ੍ਹ ਸਕਦੇ ਹਾਂ ਇਹਨੂੰ ਆਪਾਂ, ਤਾਂ ਇੰਨੀ ਵੱਢ ਵੀ ਸਕਦੇ ਹਾਂ 2-2.5 ਫੁੱਟ ਤੇ। ਇਹਦੀ ਕਮ ਸੇ ਕਮ 17-18 ਫੁੱਟ ਲੰਬਾਈ ਆ। ਤੇ ਹੁਣ ਆਪਾਂ ਤੁਹਾਨੂੰ ਬੰਨ੍ਹਣੀ ਸਿਖਾਉਣੇ ਆ ਇਹ। ਤਾਂ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ, ਤਾਰ ਹੋਣੀ ਜ਼ਰੂਰੀ ਆ ਤੁਹਾਡੇ ਕੋਲੇ। ਤੇ ਤਾਰ ਨੂੰ ਇੱਕ ਸਿਰਾ ਤੁਸੀਂ ਕਿਸੇ ਸਾਈਡ ਨਾਲ ਬੰਨ੍ਹ ਲੈਣਾ, ਜਿਵੇਂ ਹੁਣ ਆਪਾਂ ਇੱਧਰ ਪੋਲ ਨਾਲ ਬੰਨ੍ਹੀ ਹੋਈ ਹੈ ਇਹ ਪਾਈਪ ਨਾਲ। ਤੇ ਹੁਣ ਇਹਨੂੰ ਆਪਾਂ ਇੱਕ ਏਡਾ ਸਿਰਾ ਲੈਣਾ ਤੁਸੀਂ, ਠੀਕ ਆ, ਕਮ ਸੇ ਕਮ 2-2.5 ਫੁੱਟ ਦਾ। ਤਾਂ ਉਹ ਦਾਤੀ ਦੇ ਹਿਸਾਬ ਨਾਲ ਜਿੱਥੇ ਦਾਤੀ ਬੰਨ੍ਹਣੀ ਆ ਤਾਂ ਉਸ ਹਿਸਾਬ ਨਾਲ ਇਹਨੂੰ ਓਨਾ ਸਿਰਾ ਇੱਧਰ ਵੱਧ ਛੱਡ ਲਿਓ, ਭਲਾਂ ਦੀ ਕੋਈ ਚੱਕਰ ਨਹੀਂ, ਬਾਅਦ ਚ ਵੱਢਿਆ ਜਾਊਗਾ, ਠੀਕ ਆ। ਤਾਂ ਇਸ ਸਿਰੇ ਤੋਂ ਆਪਾਂ ਇਹਨੂੰ ਰੱਖ ਕੇ ਉਦੋਂ ਬਾਅਦ ਇਸ ਨੂੰ ਆਪਾਂ ਜਿੱਥੋਂ ਵੀ ਦਾਤੀ ਜੜਨੀ ਆ, ਯਾਨੀ ਕਿ ਕਹਿਣ ਦਾ ਭਾਵ ਇਹ ਆ ਵੀ ਜਿੱਥੇ ਵੀ ਦਾਤੀ ਜੜਨੀ ਆ ਆਪਾਂ, ਤਾਂ ਉਸ ਹਿਸਾਬ ਨਾਲ ਇਹਨੂੰ ਉੱਥੇ ਬੰਨ੍ਹ ਕੇ, ਤਾਂ ਉਸ ਤੋਂ ਬਾਅਦ ਇਹਨੂੰ ਆਪਾਂ ਤਾਰ ਨੂੰ ਬਗਲਣ ਲੱਗਾਂਗੇ ਇਹਦੇ ਉੱਪਰ ਹੀ। ਇਹਨੂੰ ਆਪਾਂ ਕਮ ਸੇ ਕਮ 2 ਫੁੱਟ, ਯਾਨੀ ਕਿ 1.75 ਫੁੱਟ ਇਹਨੂੰ ਆਪਾਂ ਇੱਥੇ ਲਾ ਲਈਏ ਇਹਦੇ ਨਾਲ, ਠੀਕ ਆ। ਤਾਂ ਢਾਂਗੀ ਆਪਾਂ ਇੱਥੇ ਜੇ ਜੜਾਂਗੇ ਇਹਦੇ ਵਿੱਚ, ਆਪਾਂ ਉੱਪਰੋਂ ਥਾਂ ਛੱਡਾਂਗੇ 4-5 ਇੰਚ ਜਾਂ 6 ਇੰਚ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ, ਇਹਨੂੰ ਤਾਰ ਨੂੰ ਤੁਸੀਂ ਪੂਰੀ ਕੱਸ ਲੈਣਾ ਇੱਦਾਂ, ਠੀਕ ਆ। ਤਾਰ ਪੂਰੀ ਕਸੀ ਗਈ ਤੁਹਾਡੀ। ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਵੱਟ ਮਾਰਨ ਲੱਗਣਾ ਆਪਾਂ, ਇਹਦੇ ਉੱਪਰ ਤਾਰ ਦੇ ਵਲੇਟਾਂਗੇ ਇਹਨੂੰ। ਇਸ ਤਰ੍ਹਾਂ ਪੂਰਾ ਟਾਈਟ ਕਰਕੇ ਉਦੋਂ ਬਾਅਦ ਸੋਟੀ ਨੂੰ ਘੁਮਾਈ ਜਾਣਾ ਤੁਸੀਂ। ਤੇ ਆਹ ਤਾਰ ਨੂੰ ਬਿਲਕੁਲ ਸਿੱਧੀ ਰੱਖਣੀ ਆ, ਕਿਉਂਕਿ ਸਾਰਾ ਜੋੜ ਮੇਲ ਇਸੇ ਨਾਲ ਹੀ ਲੱਗਣਾ ਗਾ ਇਹਦਾ। ਬਿਲਕੁਲ ਖਿੱਚ ਕੇ ਸੋਟੀ ਘੁਮਾਈ ਜਾਣੀ ਹੈ ਤੁਸੀਂ, ਬਿਲਕੁਲ ਨਾਲ ਲਾ ਲਾ ਕੇ ਵੱਟੇ ਪਾਉਣੇ ਆ ਇਹਦੇ ਉੱਤੇ। ਤੁਹਾਨੂੰ ਆਪਾਂ ਨੇੜੇ ਕਰਕੇ ਫੋਨ ਬਾਅਦ ਦੇ ਵਿੱਚ ਦਿਖਾਵਾਂਗੇ। ਤੇ ਪੂਰੀ ਟਾਈਟ ਟਾਈਟ, ਜਿੰਨੀ ਵੀ ਟਾਈਟ ਤੁਸੀਂ ਕਰ ਸਕਦੇ ਹੋ ਓਨੀ ਟਾਈਟ ਇਹਨੂੰ ਗੋਲ ਗੋਲ ਘੁਮਾਉਣਾ। ਤੇ ਕਮ ਸੇ ਕਮ 10 ਤੋਂ 15 ਵੱਟ ਦੇਣੇ ਆ ਤੁਸੀਂ ਇਹਦੇ ਉੱਪਰ। ਉਸ ਤੋਂ ਬਾਅਦ ਫੇਰ ਦੋਨੇ ਤਾਰਾਂ ਨੂੰ ਆਪਾਂ ਮੇਲਾਂਗੇ, ਇੱਕੋ ਜਿਹੀਆਂ ਤਾਰਾਂ ਕਰਕੇ ਇੱਕ ਦੂਜੀ ਦੇ ਨਾਲ ਮੇਲਾਂਗੇ।
ਵੀਡੀਓ ਦੇ ਐਂਡ ਤਾਈਂ ਬਣੇ ਰਹੋ ਦੋਸਤੋ ਤੁਸੀਂ। ਤੇ ਹੋਰ ਆਪਾਂ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਸੀਗੇ, ਤੇ ਅੱਜ ਮਨ ਦੇ ਵਿੱਚ ਆਇਆ ਵੀ ਆਪਾਂ ਦੋਸਤਾਂ ਨੂੰ ਢਾਂਗੀ ਵੀ ਜੜ ਕੇ ਦਿਖਾਈਏ ਜਾਂ ਢਾਂਗਾ ਜੜ ਕੇ ਦਿਖਾਈਏ, ਕਿਉਂਕਿ ਹਰੇਕ ਟੌਪਿਕ ਦੇ ਉੱਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਮੈਂ ਵੀ ਨਹੀਂ ਕਦੇ ਇਸ ਟੌਪਿਕ ਤੇ ਵੀਡੀਓ ਦੇਖੀ, ਮੈਂ ਵੀ ਸਿੱਖਿਆ ਸੀਗਾ ਆਪਣੇ ਪਿੰਡ ਹੀ ਇੱਕ ਮੁੰਡਾ ਸੀਗਾ ਮਾਲ ਵਾਲਾ, ਤੇ ਉਸ ਤੋਂ ਸਿੱਖਿਆ ਸੀਗਾ ਮੈਂ ਵੀ ਢਾਂਗਾ ਜੜਨਾ। ਉਦੋਂ ਅਸੀਂ ਨਵਾਂ ਢਾਂਗਾ ਜੜਿਆ ਸੀਗਾ, ਬਾਅਦ ਦੇ ਵਿੱਚ ਉਹੀ ਲੈ ਗਏ ਸੀਗੇ ਆਪਣੇ ਤੋਂ ਢਾਂਗਾ, ਆਪਣਾ ਢਾਂਗਾ ਵੀ ਗੁਮਾਤਾ ਸੀਗਾ ਉਹਨਾਂ ਨੇ। ਤੇ ਚਲੋ ਆਪਾਂ ਨੂੰ ਗੁਰ ਵੀ ਦੇ ਕੇ ਗਏ ਉਹ। ਤੇ ਤਕਰੀਬਨ ਆਪਣੇ 8-9 ਵੱਟ ਹੋ ਚੁੱਕੇ ਆ। ਤਾਂ ਇਹਦੇ ਨਾਲ ਸਖਤਾਈ ਬਹੁਤ ਆਉਂਦੀ ਹੈ। ਕਈ ਵੀਰ ਨਟ ਲਾ ਦਿੰਦੇ ਆ ਸੱਲ ਕੱਢ ਕੇ ਦਾਤੀ ਦੇ ਵਿੱਚ, ਤੇ ਉਹਦੇ ਨਾਲੋਂ ਆਹ ਤਰੀਕਾ ਬੈਟਰ ਹੈ। ਇਹ ਕਿਉਂ ਤਾਰ ਬੰਨ੍ਹੀ ਜਾਂਦੀ ਹੈ, ਉਹਦਾ ਵੀ ਤੁਹਾਨੂੰ ਕਾਰਨ ਦੱਸਦੇ ਆ। ਕਿਉਂਕਿ ਜਿੰਨੇ ਵੀ ਆਜੜੀ ਵੀਰ ਆ ਬੱਕਰੀਆਂ ਵਾਲੇ, ਤਾਂ ਉਹ ਤਕਰੀਬਨ ਨਹਿਰਾਂ ਸੂਇਆਂ ਦੇ ਉੱਤੇ ਬੱਕਰੀਆਂ ਚਾਰਦੇ ਆ। ਤੇ ਜਦੋਂ ਕਈ ਵਾਰੀ ਕੋਈ ਦਰੋਗਾ ਵਗੈਰਾ ਆ ਗਿਆ ਤਾਂ ਫਿਰ ਉਹ ਤਾਰ ਉਧੇੜ ਕੇ ਦਾਤੀ ਨੂੰ ਝੋਲੇ 'ਚ ਪਾ ਲੈਂਦੇ ਸੀ ਜਾਂ ਕਿਤੇ ਲੁਕੋ ਦਿੰਦੇ ਸੀ ਸੋਟੀ ਨੂੰ, ਤਾਂ ਸੌਖਾ ਹੋ ਜਾਂਦਾ ਸੀਗਾ ਬਚਣਾ। ਤੇ ਨਟਾਂ ਵਾਲਾ ਤੁਹਾਨੂੰ ਪਤਾ ਚਾਬੀ ਨਾਲ ਨਟ ਕਸੇ ਹੋਣ, ਮੌਕੇ ਤੇ ਚਾਬੀ ਹੋਵੇ ਨਾ ਹੋਵੇ, ਖੁੱਲ੍ਹਣ ਨਾ ਖੁੱਲ੍ਹਣ, ਤੇ ਤਾਰ ਸੌਖੀ ਖੁੱਲ੍ਹ ਜਾਂਦੀ ਹੈ ਸੋਟੀ ਤੋਂ। ਤੇ ਤਕਰੀਬਨ ਦੇਖ ਸਕਦੇ ਹੋ ਤੁਸੀਂ 10-11 ਵੱਟ ਹੋ ਗਏ ਹੁਣ ਆਪਣੇ ਇਹ, ਠੀਕ ਆ। 10-11 ਵੱਟ ਹੋਣ ਤੋਂ ਬਾਅਦ ਇਹਨੂੰ ਆਪਾਂ ਦੋਨੇ ਤਾਰਾਂ ਇੱਕ ਦੂਜੀ ਦੇ ਨਾਲ ਮੇਲਾਂਗੇ। ਇਹ ਦੋਨਾਂ ਤਾਰਾਂ ਨੂੰ ਇਕੱਠੀਆਂ ਕਰਾਂਗੇ ਹੁਣ ਆਪਾਂ। ਇੱਦਾਂ। ਤਾਂ ਉਸ ਤੋਂ ਬਾਅਦ ਜਿਹੜਾ ਆਪਾਂ ਆਹ ਮੋੜ ਪਾਇਆ, ਤਾਂ ਜਿੱਥੋਂ ਤੱਕਰ ਵੀ ਆਪਾਂ ਥੋੜ੍ਹਾ ਸੰਨ ਛੱਡਣਾ ਪੈਂਦਾ ਆਪਾਂ ਨੂੰ, ਕਿਉਂਕਿ ਇੱਥੋਂ ਤੱਕਰ ਆਪਣਾ ਜੋੜ ਬਣ ਗਿਆ ਇਹ, ਤਾਂ ਆਹ ਸੰਗਲੀ ਇਸੇ ਤਰ੍ਹਾਂ ਹੀ ਛੱਡ ਦੇਣੀ ਆਪਾਂ। ਤੇ ਜਿੱਥੇ ਦਾਤੀ ਜੜਨੀ ਆਪਾਂ, ਹੁਣ ਤੁਹਾਨੂੰ ਦਾਤੀ ਦਾ ਨਿਸ਼ਾਨ ਦਿਖਾਉਣੇ ਆਪਾਂ। ਹੁਣ ਇਹ ਦਾਤੀ ਜੜਨੀ ਆਪਾਂ, ਤਾਂ ਇਹਨੂੰ ਦਾਤੀ ਨੂੰ ਆਪਾਂ ਇਸ ਜਗ੍ਹਾ ਦੇ ਉੱਪਰ ਜੜਾਂਗੇ ਇਹਦੇ, ਠੀਕ ਆ। ਤਾਂ ਆਹ ਜਿਹੜਾ ਜੋੜ ਹੈਗਾ, ਇਹਨੂੰ ਆਪਾਂ ਬਿਲਕੁਲ ਦਾਤੀ ਦੇ ਵਿੱਚ ਪਾ ਲੈਣਾ ਇਸ ਕੁੰਡੀ ਦੇ ਵਿੱਚ, ਠੀਕ ਆ। ਤਾਂ ਇਸ ਤੋਂ ਬਾਅਦ ਫੇਰ ਇਹਨੂੰ ਆਪਾਂ ਉੱਦਾਂ ਹੀ ਗੋਲ ਲੋਟ ਹੀ ਘੁਮਾਉਣਾ, ਠੀਕ ਆ। ਦਾਤੀ ਨੂੰ ਤੁਸੀਂ ਘੁੱਟ ਕੇ ਫੜ ਲੈਣਾ। ਜਿਹੜੀ ਆਹ ਤਾਰ ਹੈਗੀ, ਇਹਨੂੰ ਥੋੜ੍ਹਾ ਸਾਈਡ ਤੇ ਕਰਕੇ ਬੈਕ ਸਾਈਡ ਦੀ ਲਿਜਾਣੀ ਇਹਨੂੰ ਆਪਾਂ, ਠੀਕ ਆ। ਬਿਲਕੁਲ ਥੱਲੜੇ ਪਾਸੇ ਸੋਟੀ ਦੇ ਇਹਨੂੰ ਕਰ ਲੈਣੀ ਆ ਇਸ ਤਰ੍ਹਾਂ। ਤਾਂ ਉੱਥੇ ਫੇਰ ਦੱਬਾਂਗੇ ਇਹਨੂੰ ਆਪਾਂ, ਜਿਵੇਂ ਪਹਿਲਾਂ ਦੱਬੀ ਸੀਗੀ ਇਹਨੂੰ ਬੈਕ ਸਾਈਡ ਤੇ ਕਰਕੇ। ਤੇ ਇੱਥੇ ਆਪਾਂ ਸੋਟੀ ਨੂੰ ਫੜ ਲਿਆ ਹੁਣ ਆਪਾਂ, ਤੇ ਨਾਲੇ ਵਿੱਚ ਦਾਤੀ ਆ ਗਈ ਪਕੜ 'ਚ ਇਹਦੇ। ਤੇ ਹੁਣ ਉਸੇ ਤਰ੍ਹਾਂ ਹੀ ਫੇਰ ਫੇਰ ਗੋਲ ਗੋਲ ਘੁਮਾਉਣਾ ਸਣੇ ਦਾਤੀ।
ਥੋੜ੍ਹੀ ਜਿਹੀ ਮਿਹਨਤ ਲੱਗਦੀ ਆ। ਦੇਖ ਸਕਦੇ ਹੋ, ਇਸੇ ਤਰ੍ਹਾਂ ਹੀ ਦੁਬਾਰੇ ਇਹਨੂੰ ਆਪਾਂ ਘੁਮਾਉਂਦੇ ਆਉਣਾ ਬਿਲਕੁਲ ਹਲਕੇ ਹਲਕੇ, ਤੇ ਤਾਰ ਨੂੰ ਪੂਰਾ ਆਪਾਂ ਤੜ ਕੇ ਰੱਖਣਾ, ਯਾਨੀ ਕਿ ਕੱਸ ਕੇ ਪੂਰਾ, ਜਿਕੋ ਦਾਬ ਬਣ ਸਕੇ ਤਾਰ ਦੇ ਉੱਪਰ। ਤਾਰ ਦੇ ਉੱਪਰ ਨਹੀਂ ਤਾਰ ਚੜ੍ਹਨ ਦੇਣੀ, ਤਾਂ ਬਿਲਕੁਲ ਨਾਲ ਨਾਲ ਦੀ ਤਾਰ ਦੇ ਇਹਨੂੰ ਉਸੇ ਤਰ੍ਹਾਂ ਹੀ ਬਟੇ ਮਾਰਨੇ ਆਪਾਂ, ਜਿਵੇਂ ਪਹਿਲਾਂ ਮਾਰੇ ਆ ਪਿਛਲੇ। ਇਸ ਤਰ੍ਹਾਂ ਤੁਸੀਂ ਇਹਨੂੰ ਬਟੇ ਮਾਰਦੇ ਆਉਣਾ ਤੇ ਤਕਰੀਬਨ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ 10 ਤੋਂ 12 ਬਟੇ ਇਹਨੂੰ ਫੇਰ ਮਾਰਾਂਗੇ ਆਪਾਂ, ਬਿਲਕੁਲ ਨਾਲ ਨਾਲ ਲਾ ਕੇ, ਕੋਈ ਵੀ ਜਗ੍ਹਾ ਨਹੀਂ ਛੱਡਣੀ, ਬਿਲਕੁਲ ਪੂਰੀ ਦਾਬ ਨਾਲ ਪੂਰੀ ਕੱਸ ਕੇ ਰੱਖਣੀ ਹੈ ਤਾਰ ਨੂੰ, ਢਿੱਲ ਨਹੀਂ ਪੈਣ ਦੇਣੀ। ਦੇਖ ਸਕਦੇ ਹੋ ਤਕਰੀਬਨ 9-10 ਵੱਟ ਹੋ ਚੁੱਕੇ ਆਪਣੇ। ਚਲੋ ਇੱਕ ਅੱਧਾ ਵੱਟ ਹੋਰ ਦੇ ਦਿੰਨੇ ਆਪਾਂ। ਕੈਮਰਾ ਮਾੜਾ ਚੱਕ ਕੇ ਇਹਨੂੰ ਕਰ ਦੀ ਜੇ ਹੈ ਬਸ। ਤੇ 2 ਵੱਟ ਹੋਰ ਦੇ ਤੇ ਆਪਾਂ, ਤੇ 14 ਵੱਟ ਹੋ ਗਏ ਦੋਸਤੋ। 14 ਵਟਾਂ ਤੋਂ ਬਾਅਦ ਫੇਰ ਇਹਨੂੰ ਆਪਾਂ ਤਾਰ ਨੂੰ ਇੱਥੋਂ ਇਹਦੇ ਨਾਲ ਹੀ ਘੁਮਾਉਣਾ ਗਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਇਸ ਤਾਰ ਦੇ ਉੱਪਰ ਘੁਮਾਉਣਾ ਇਹਨੂੰ ਆਪਾਂ।
ਤਾਂ ਉਸ ਤੋਂ ਬਾਅਦ ਤੁਸੀਂ ਫੇਰ ਦੇਖ ਲਿਓ ਤੇ ਇੱਕ ਮਿੰਟ ਮਾੜੀ ਵੀਡੀਓ ਰੋਕੀ। ਤਾਂ ਦੇਖ ਸਕਦੇ ਹੋ ਦੋਸਤੋ, ਦੁਬਾਰੇ ਫੇਰ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ। ਤਾਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਬਿਲਕੁਲ ਇਹਨੂੰ ਬੈਕ ਸਾਈਡ ਤੋਂ ਤਾਰ ਨੂੰ ਜਮਾਂ ਸਿੱਧੀ ਰੱਖਣੀ ਆ ਤੇ ਇੱਥੋਂ ਫੇਰ ਇਹਨੂੰ ਆਪਾਂ ਵੱਟ ਮਾਰਨ ਲੱਗ ਜਾਂਗੇ ਦੁਬਾਰੇ ਟਾਈਟ ਕਰਕੇ। ਤਾਂ ਦਾਤੀ ਤੋਂ ਕਮ ਸੇ ਕਮ 4 ਉਂਗਲਾਂ ਦਾ ਸੰਨ ਛੱਡਣਾ ਤੁਸੀਂ ਇੱਥੋਂ, ਠੀਕ ਹੈ, ਕਿਉਂਕਿ ਬਾਹਲਾ ਨੇੜੇ ਨਹੀਂ ਆਉਣੀ ਚਾਹੀਦੀ ਤਾਰ, ਕਮ ਸੇ ਕਮ 1.5-2 ਇੰਚ ਦੂਰ ਰਹਿਣੀ ਚਾਹੀਦੀ ਆ। ਤੇ ਥੱਲੜੀ ਦਾਤੀ ਤੋਂ ਕਮ ਸੇ ਕਮ 3 ਇੰਚ 3.5 ਇੰਚ ਦਾ ਫਰਕ ਰੱਖ ਕੇ ਉੱਥੋਂ ਫੇਰ ਲਪੇਟਣ ਲੱਗ ਜਾਂਗੇ ਆਪਾਂ, ਬਿਲਕੁਲ ਸਿੱਧੀ ਕਰਕੇ। ਆਹ ਤਾਰ ਨੂੰ ਬਿਲਕੁਲ ਸਿੱਧੀ ਰੱਖਣੀ ਇਦਾਂ ਹੀ ਸਿੱਧੀ ਫੜ ਕੇ ਤਾਰ ਨੂੰ, ਤੇ ਜਿਵੇਂ ਆਪਾਂ ਪਹਿਲਾਂ ਗੇੜੇ ਦਿੱਤੇ ਸੀਗੇ ਉਸੇ ਤਰ੍ਹਾਂ ਹੀ ਫੇਰ ਲੱਗ ਜਾਣਾ ਆਪਾਂ। ਤੇ ਦਾਤੀ ਬਿਲਕੁਲ ਸਿੱਧੀ ਰੱਖਣੀ ਆ ਸੋਟੀ ਦੇ ਹਿਸਾਬ ਨਾਲ, ਠੀਕ ਹੈ। ਕੁੰਡੀ ਮੂਹਰੋਂ ਥੋੜ੍ਹੀ ਜਿਹੀ ਥੱਲੇ ਨੂੰ ਹੋਵੇ, ਬਿਲਕੁਲ ਸਿੱਧੀ। ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਗੇੜੇ ਦਿੱਤੇ ਸੀਗੇ। ਤਾਂ ਇਹਦੇ ਵਿੱਚ ਤੁਹਾਨੂੰ ਲਾਸਟ ਦੇ ਵਿੱਚ ਦੱਸਦਾ ਮੈਂ ਜਿਹੜਾ ਇੱਧਰੋਂ ਆਪਾਂ ਸ਼ੁਰੂ ਕੀਤਾ ਕਿਉਂ ਕੀਤਾ। ਇਸੇ ਤਰ੍ਹਾਂ ਹੀ ਆਪਾਂ 10-12 ਬਟੇ ਇੱਥੇ ਮਾਰਾਂਗੇ। ਤੇ ਤਕਰੀਬਨ ਆਪਣੇ 4 ਰਾਊਂਡ ਹੋ ਚੁੱਕੇ ਇਹਦੇ, ਪੰਜਵਾਂ ਰਾਊਂਡ ਸਟਾਰਟ ਆ। ਤੇ ਬਿਲਕੁਲ ਕੱਸ ਕੇ ਹੀ ਮਾਰਨੀ ਇਹਨੂੰ ਆਪਾਂ, ਢਿੱਲ ਨਹੀਂ ਪੈਣ ਦੇਣੀ, ਠੀਕ ਆ। ਤਾਂ ਥੱਲੜੀ ਤਾਰ ਤੇ ਵੀ ਦਾਬ ਰਹਿਣੀ ਚਾਹੀਦੀ ਹੈ ਇਹਦੀ, ਬਿਲਕੁਲ ਪੂਰੀ ਟਾਈਟ, ਨਾ ਤਾਰ ਦੇ ਉੱਪਰ ਤਾਰ ਚੜ੍ਹੇ, ਬਿਲਕੁਲ ਉਹਦੇ ਨਾਲ ਲੱਗ ਕੇ ਆਵੇ। ਇੱਥੇ ਤੁਸੀਂ ਵੱਟ ਵੱਧ ਮਾਰ ਸਕਦੇ ਹੋ ਕਿਉਂਕਿ ਸਾਰੀ ਦਾਬ ਇੱਥੇ ਹੀ ਪੈਣੀ ਹੈ ਸੋਟੀ ਤੇ ਜਿਹੜੀ।
ਤੇ ਬਾਕੀ ਭਰਾਵੋ ਅੱਡੋ ਅੱਡ ਤਰੀਕੇ ਆ ਜੜਨ ਦੇ, ਠੀਕ ਹੈ। ਜੋ ਆਪਾਂ ਸਿੱਖਿਆ ਸਿਰਫ ਆਪਾਂ ਤੁਹਾਨੂੰ ਉਹੀ ਦੱਸ ਰਹੇ ਹਾਂ। ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਇਸ ਚੀਜ਼ ਦਾ ਐਕਸਪਰਟ ਹਾਂ ਜਾਂ ਅਸੀਂ ਪੁਰਾਣਾ ਜਾਣਦੇ ਹਾਂ ਜਾਂ ਉਹ ਨਹੀਂ, ਠੀਕ ਹੈ। ਇਹ ਆਪਾਂ ਸਿਰਫ ਤੁਹਾਨੂੰ ਤਾਂ ਦੱਸ ਰਹੇ ਹਾਂ ਕਿਉਂਕਿ ਆਪਾਂ ਹਰ ਇੱਕ ਟੌਪਿਕ ਦੇ ਉੱਤੇ ਵੀਡੀਓ ਪਾਉਣੇ ਆ ਤੇ ਆਪਣਾ ਨੇਚਰ ਹੀ ਐਸਾ ਵੀ ਜਿਹੜਾ ਕੰਮ ਇੱਕ ਵਾਰੀ ਹੁੰਦਾ ਦੇਖ ਲਈਏ ਆਪਾਂ, ਉਹੋ ਜਿਹੀ ਕਰ ਲੈਂਦੇ ਆਪਾਂ। ਹੌਲੀ ਹੌਲੀ ਗਾਨੀਆਂ ਵਾਲਾ ਵੀ ਪੰਗਾ ਲਵਾਂਗੇ ਆਪਾਂ, ਗਾਨੀਆਂ ਵੀ ਦੇਖਾਂਗੇ ਕਿਸ ਤੋਂ ਬਣਦੀਆਂ। ਕੋਈ ਬੰਦਾ ਮਿਲ ਗਿਆ ਆਪਾਂ ਨੂੰ ਗਾਨੀਆਂ ਬਣਾਉਣ ਵਾਲਾ ਤੇ ਆਪਾਂ ਜ਼ਰੂਰ ਗਾਨੀਆਂ ਦਾ ਵੀ ਉਹ ਕਰਾਂਗੇ, ਬਣਾ ਕੇ ਦਿਖਾਵਾਂਗੇ ਤੁਹਾਨੂੰ। ਤਾਂ ਇੱਥੇ ਤੁਸੀਂ ਰਾਊਂਡ ਜਿੰਨੇ ਪਹਿਲਾਂ 10 12 ਦੱਸੇ ਸੀ, ਤੇ ਇੱਥੇ 15 17 ਜਾਂ 18 ਜਿੰਨੇ ਮਰਜ਼ੀ ਗੇੜੇ ਦੇ ਸਕਦੇ ਹੋ ਇੱਥੇ ਤਾਰ ਦੇ, ਕਿਉਂਕਿ ਸਾਰਾ ਮੇਨ ਜ਼ੋਰ ਇਸੇ ਉੱਪਰ ਹੀ ਪੈਣਾ। ਤੇ ਫੁੱਲ ਤਾਰ ਨੂੰ ਕੱਸ ਕੇ ਆਪਾਂ ਟਾਈਟ ਕਰਕੇ ਲਓ ਵੀ ਦੋਸਤੋ, ਇੱਥੇ ਕਰਤਾ ਐਂਡ ਆਪਾਂ ਇਹਦਾ। ਤੇ ਇਹ ਦੇਖ ਸਕਦੇ ਹੋ ਇੰਨਾ ਲੜ ਬਚ ਗਿਆ ਆਪਣੇ ਕੋਲੇ। ਇਹ ਜਿਹੜਾ ਤੁਹਾਨੂੰ ਦੱਸਿਆ ਸੀਗਾ 2 ਪੌਣੇ 2 ਫੁੱਟ ਦਾ ਛੱਡਣਾ ਆਪਾਂ ਇਹਨੂੰ। ਪਰ ਜੀ ਉਹ ਲਿਆ ਕੇ ਨਹੀਂ ਪਲਾਸ ਹੋਈ ਹੈਗਾ ਤਾਂ ਮੈਨੂੰ ਨਹੀਂ ਪਤਾ, ਗੱਡੀ 'ਚ ਦੇਖਿਆ ਉਧਰ, ਨਾਲੇ ਵੀਡੀਓ ਖਿਲਾਰਦੀ। ਤਾਂ ਦੋਸਤੋ ਇਸ ਤਰ੍ਹਾਂ ਇਹਨੂੰ ਆਪਾਂ ਬਣਾ ਸਕਦੇ ਹਾਂ। ਵੀਡੀਓ ਚੰਗੀ ਲੱਗੀ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।